ਰੈਡੀ। ਲਹੂ ਰੰਗਾ ਲਾਲ ਸੂਟ, ਨੈੱਟ ਦੀ ਚੁੰਨੀ ਅਤੇ ਪੈਰਾਂ ਵਿੱਚ ਕਾਲੇ ਰੰਗ ਦੀ ਜੁੱਤੀ। ਦੁਪਹਿਰ ਕਿਸੇ ਤਰ੍ਹਾਂ ਲੰਘਾਉਣ ਤੋਂ ਬਾਅਦ ਬੀਨਾ ਇਹ ਪਹਿਰਾਵਾ ਪਾ ਕੇ ਜਦੋਂ ਘਰੋਂ ਨਿਕਲੀ ਤਾਂ ਮੁਹੱਲੇ ਵਾਲਿਆਂ ਦੀਆਂ ਨਜ਼ਰਾਂ ਬਦੋ-ਬਦੀ ਉਸ ਵੱਲ ਉੱਠ ਗਈਆਂ। ਹਲਕੀ ਹੋਈ ਧੁੱਪ ਵਿੱਚ ਉਹ ਇਹਨਾਂ ਨਜ਼ਰਾਂ ਦਾ ਸੇਕ ਆਪਣੀ ਪਿੱਠ ਉੱਤੇ ਮਹਿਸੂਸ ਕਰ ਰਹੀ ਸੀ। ਇਹ ਸੇਕ ਤਾਂ ਜਰਨਾ ਹੀ ਪੈਣਾ ਏ, ਇਹ ਸੋਚ ਕੇ ਉਸ ਨੇ ਹਿੱਕ ਉੱਤੇ ਆਈ ਪਰਾਂਦੀ ਪਿੱਛੇ ਸੁੱਟੀ ਅਤੇ ਤੇਜ਼-ਤੇਜ਼ ਚੱਲਣਾ ਸ਼ੁਰੂ ਹੋ ਗਈ। ਪਤਾ ਉਸ ਨੂੰ ਵੀ ਸੀ ਅਤੇ ਉਸ ਨੂੰ ਘੂਰ ਰਹੀਆਂ ਅੱਖਾਂ ਨੂੰ ਵੀ ਕਿ ਉਸ ਨੇ ਬਿਨਾਂ ਕਿਸੇ ਕੰਮ ਤੋਂ ਮੁਹੱਲੇ ਦਾ ਇੱਕ ਚੱਕਰ ਲਾਉਣਾ ਹੈ ਅਤੇ ਫਿਰ ਮੁੜ ਆਪਣੀ ਹੀ ਗੁਆਂਢਣ ਦੇ ਘਰ ਜਾ ਕੇ ਬਹਿ ਜਾਣਾ ਹੈ। ਰੋਜ਼ ਵਾਂਗ ਬੀਨਾ ਆਪਣੀ ਗੁਆਂਢਣ ਦੇ ਘਰ ਦੇ ਵਿਹੜੇ ਵਿੱਚ ਪਏ ਮੰਜੇ ਉੱਤੇ ਜਾ ਬੈਠੀ। ਹਰ ਵਾਰ ਵਾਂਗ ਗੁਆਂਢਣ ਨੇ ਹੀ ਗੱਲ ਸ਼ੁਰੂ ਕੀਤੀ। ਉਸ ਨੂੰ ਗੱਲ ਕਰਨੀ ਆਉਂਦੀ ਹੀ ਨਹੀਂ ਸੀ ਜਾਂ ਕਹੋ ਗੱਲ ਕਰਨ ਦੀ ਆਦਤ ਹੀ ਨਹੀਂ ਸੀ। ਬੀਨਾ ਇਹ ਵੀ ਜਾਣਦੀ ਸੀ ਕਿ ਲੋਕ ਉਸ ਦੇ ਪਹਿਰਾਵੇ ਕਰਕੇ ਨਹੀਂ, ਸਗੋਂ ਉਸ ਦੇ ਚਿੱਟੇ ਵਾਲਾਂ ਅਤੇ ਲਾਲ ਸੂਟ ਦੇ ਬੇਮੇਲ ਮੇਚ ਉੱਤੇ ਟਿੱਚਰਾਂ ਕਰਦੇ ਹਨ। ਗੁਆਂਢਣ ਨੇ ਪੁੱਛਿਆ, "ਕੀ ਖਾਧਾ ਅੱਜ?" "ਹੂੰ?" ਬੀਨਾ ਨੇ ਜਿਵੇਂ ਕਿਤੇ ਦੂਰੋਂ ਹੁੰਗਾਰਾ ਦਿੱਤਾ ਹੋਵੇ। "ਕੀ?" ਗੁਆਂਢਣ ਰੈਡੀ ਨੇ ਮੁੜ ਪੁੱਛਿਆ। "ਆਲੂ ਦੇ ਨਾਲ ਫੁਲਕਾ, ਕੋਈ ਹਰੀ ਸਬਜ਼ੀ, ਦਾਲ ਵੀ ਖਾ ਲਿਆ ਕਰ, ਵੇਖ ਕਿੰਨਾ ਟਾਈਮ ਹੋ ਗਿਆ ਏ। ਰੁਕ ਜ਼ਰਾ, ਚਾਹ ਬਣਾ ਕੇ ਲਿਆਈ ਮੈਂ।" ਗੁਆਂਢਣ ਉੱਠ ਕੇ ਦੋ ਕੱਪ ਚਾਹ, ਬਿਸਕੁਟ ਅਤੇ ਨਮਕੀਨ ਲੈ ਆਈ। ਬਹਿੰਦੀ ਨੇ ਫਿਰ ਕਿਹਾ, "ਕੁਝ ਆਪਣੇ ਖਾਣ-ਪੀਣ ਦਾ ਧਿਆਨ ਵੀ ਰੱਖਿਆ ਕਰ। ਕੋਈ ਘਰ ਵਿੱਚ ਹੋਵੇ ਤਾਂ ਕੁਝ ਬਣਾਵਾਂ ਵੀ। ਇਕੱਲੀ ਜਾਨ ਲਈ ਕੀ ਰਿੰਨ੍ਹਾਂ ਅਤੇ ਕੀ ਧਰਾਂ।" ਬੀਨਾ ਨੇ ਇੱਕ ਲੰਮੇ ਜਿਹੇ ਹਉਕੇ ਨਾਲ ਕਿਹਾ, "ਮੇਰਾ ਵਿਆਹ ਕਰਾ ਦੋ ਨਾ।" ਇਹ ਬੀਨਾ ਦੀ ਕੋਈ ਪਹਿਲੀ ਵਾਰ ਨਿਕਲੀ ਫ਼ਰਮਾਇਸ਼ ਨਹੀਂ ਸੀ। ਹਰ ਦੂਜੇ ਦਿਨ ਉਹ ਇੰਜ ਹੀ ਆਖਦੀ। ਉਹ ਵੀ ਸਿਰਫ਼ ਆਪਣੀ ਗੁਆਂਢਣ ਨੂੰ। ਬਾਕੀ ਮੁਹੱਲੇਦਾਰੀ ਵਿੱਚ ਨਾ ਕੋਈ ਉਸ ਨੂੰ ਬੁਲਾਉਂਦਾ ਸੀ, ਨਾ ਉਹ ਕਿਸੇ ਨੂੰ। ਬੀਨਾ ਆਪਣੇ ਘਰ ਵਿੱਚ ਕੱਲਮ-ਕੱਲੀ ਰਹਿੰਦੀ ਸੀ। ਸ਼ਾਮ ਹੁੰਦਿਆਂ ਹੀ ਘਰ ਭਾਂ-ਭਾਂ ਕਰਨ ਲੱਗਦਾ। ਪਰ ਹਮੇਸ਼ਾ ਤੋਂ ਇੰਜ ਨਹੀਂ ਸੀ। ਕਦੇ ਇਸ ਘਰ ਵਿੱਚ ਪੰਜ ਜੀਅ ਰਹਿੰਦੇ ਸਨ। ਬਾਊ ਜੀ, ਜੋ ਪੰਜਾਂ ਜੀਆਂ ਵਿੱਚੋਂ ਸਭ ਤੋਂ ਵੱਧ ਮੁਹੱਲੇ ਦੀਆਂ ਗਲੀਆਂ ਵਿੱਚ ਨਜ਼ਰ ਆਉਂਦੇ ਸਨ। ਸਵੇਰੇ-ਸ਼ਾਮ ਦੀ ਸੈਰ ਕਰਦੇ। ਜਿੱਥੇ ਇਕੱਠ ਜੁੜਦਾ, ਉੱਥੇ ਜਾਂਦੇ। ਨੌਜਵਾਨ ਮੁੰਡਿਆਂ ਨਾਲ ਸਟਾਕ ਮਾਰਕੀਟ ਦੀਆਂ ਗੱਲਾਂ ਕਰਦੇ। ਇਹ ਵੀ ਦੱਸਦੇ ਕਿ ਉਹਨਾਂ ਕੋਲ ਕਿਹੜੇ-ਕਿਹੜੇ ਸ਼ੇਅਰ ਹਨ। ਸਿਰਫ਼ ਸ਼ੇਅਰਾਂ ਦੇ ਨਾਵਾਂ ਤੋਂ ਹੀ।